ਤੁਸੀਂ ਸ਼ਾਇਦ ਮੇਰੇ ਹਿਸਾਬ ਨਾਲ ਪੰਜ ਛੇ ਮਹੀਨੇ ਬਾਹਰ ਰਹਿੰਦੇ ਹੋ ਨਾ? ਨਹੀਂ, ਜਿਸ ਤਰ੍ਹਾਂ ਹੁਣ ਕੋਠੀ ਤੁਹਾਡੀ ਬੰਦ ਆ ਜੀ, ਕਾਫੀ ਸਮਾਂ ਹੋ ਗਿਆ, ਤੇ ਮਹਾਰਾਜ ਜੀਆਂ ਦੇ ਪ੍ਰਕਾਸ਼ ਨਹੀਂ ਹੁੰਦੇ ਸਵੇਰੇ ਸ਼ਾਮ ਜੀ?
ਹਾਂਜੀ। ਸਵੇਰੇ ਸ਼ਾਮ ਤੇ ਨਹੀਂ ਹੋ ਪਾਉਂਦੇ। ਹਾਂਜੀ, ਬੋਲੋ।
ਫਿਰ ਉਹੀ ਤਾਂ ਗੱਲ ਆ ਨਾ ਮਾਤਾ ਜੀ, ਫਿਰ ਆਪਾਂ ਇਸ ਤਰ੍ਹਾਂ ਮਹਾਰਾਜ ਨੂੰ ਜਿੰਦਾ ਮਾਰ ਕੇ ਤੇ ਆਪ ਚੱਲ ਗਏ ਆ ਜੀ ਕਿਤੇ, ਤੇ ਮਹਾਰਾਜ ਜੀਆਂ ਦਾ ਜੇ ਪ੍ਰਕਾਸ਼ ਨਹੀਂ ਸਵੇਰੇ ਸ਼ਾਮ ਹੁੰਦਾ ਤੇ ਫਿਰ ਆਪਾਂ beadbi ਕਿਉਂ ਕਰ ਰਹੇ ਹਾਂ ਜੀ?
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਉੱਤਰਾਖੰਡ ਦੇ ਵਿੱਚ ਸਿੱਖ ਪਰਿਵਾਰ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਾ ਘਰ ਦੇ ਵਿੱਚ ਹੀ ਪ੍ਰਕਾਸ਼ ਕੀਤਾ ਹੋਇਆ ਸੀ, ਪਰ ਦੋਸਤੋ ਘਰ ਇੱਕ ਇੱਕ ਸਾਲ ਬੰਦ ਰਹਿੰਦਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਕੋਈ ਵੀ ਸੇਵਾ ਸੰਭਾਲ ਨਹੀਂ ਹੋ ਰਹੀ ਸੀ। ਇਸ ਮਾਮਲੇ ਨੂੰ ਲੈ ਕੇ ਦੋਸਤੋ ਸਿੰਘਾਂ ਨੇ ਉੱਤਰਾਖੰਡ ਦੇ ਸਿੰਘਾਂ ਦੇ ਨਾਲ ਵੀ ਰਾਬਤਾ ਕਾਇਮ ਕੀਤਾ, ਨਾਲ ਹੀ ਐਸ ਜੀ ਪੀ ਸੀ ਦੇ ਮੈਂਬਰ ਨੇ ਵੀ ਇਸ ਮਾਮਲੇ ਨੂੰ ਲੈ ਕੇ ਉੱਤਰਾਖੰਡ ਦੇ ਵਿੱਚ ਕਾਰਵਾਈ ਕੀਤੀ। ਅਤੇ ਹੁਣ ਦੋਸਤੋ ਹਾਲਾਂਕਿ ਉਸ ਪਰਿਵਾਰ ਨੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਂਭ ਸੰਭਾਲ ਕਰਾਂਗੇ। ਨਾਲ ਹੀ ਦੋਸਤੋ ਜੋ ਪਿਛਲੇ ਦਿਨੀ ਜੰਡਿਆਲਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ beadbi ਹੋਈ ਹੈ ਅਤੇ ਪੰਜਾਬ ਦੇ ਵਿੱਚ ਦੋਸਤੋ ਜੋ ਇਹ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ beadbi ਦੀਆਂ ਘਟਨਾਵਾਂ ਹੋ ਰਹੀਆਂ ਨੇ, ਇਸ ਮਾਮਲੇ ਨੂੰ ਲੈ ਕੇ ਵੀ ਦੋਸਤੋ ਭਾਈ parmjit singh akali ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਤੁਸੀਂ ਸ਼ਾਇਦ ਮੇਰੇ ਹਿਸਾਬ ਨਾਲ ਪੰਜ ਛੇ ਮਹੀਨੇ ਬਾਹਰ ਰਹਿੰਦੇ ਹੋ ਨਾ? ਨਹੀਂ, ਜਿਸ ਤਰ੍ਹਾਂ ਹੁਣ ਕੋਠੀ ਤੁਹਾਡੀ ਬੰਦ ਆ ਜੀ, ਕਾਫੀ ਸਮਾਂ ਹੋ ਗਿਆ, ਤੇ ਮਹਾਰਾਜ ਜੀਆਂ ਦੇ ਪ੍ਰਕਾਸ਼ ਨਹੀਂ ਹੁੰਦੇ ਸਵੇਰੇ ਸ਼ਾਮ ਜੀ?
ਹਾਂਜੀ। ਸਵੇਰੇ ਸ਼ਾਮ ਤੇ ਨਹੀਂ ਹੋ ਪਾਉਂਦੇ। ਹਾਂਜੀ, ਬੋਲੋ।
ਫਿਰ ਉਹੀ ਤਾਂ ਗੱਲ ਆ ਨਾ ਮਾਤਾ ਜੀ, ਫਿਰ ਆਪਾਂ ਇਸ ਤਰ੍ਹਾਂ ਮਹਾਰਾਜ ਨੂੰ ਜਿੰਦਾ ਮਾਰ ਕੇ ਤੇ ਆਪ ਚੱਲ ਗਏ ਆ ਜੀ ਕਿਤੇ, ਤੇ ਮਹਾਰਾਜ ਜੀਆਂ ਦਾ ਜੇ ਪ੍ਰਕਾਸ਼ ਨਹੀਂ ਸਵੇਰੇ ਸ਼ਾਮ ਹੁੰਦਾ ਤੇ ਫਿਰ ਆਪਾਂ beadbi ਕਿਉਂ ਕਰ ਰਹੇ ਹਾਂ ਜੀ?
ਹਾਂਜੀ। ਵੈਸੇ ਭਾਈ ਸਾਹਿਬ beadbi ਤੇ ਨਹੀਂ ਕਹਾਂਗੇ ਅਸੀਂ, ਮਤਲਬ ਕੀ ਹੈ ਕਿ ਉਹਨਾਂ ਦੇ ਮਤਲਬ ਜਿਸ ਤਰ੍ਹਾਂ ਮਹੱਲੇ ਵਿੱਚ ਜ਼ਰੂਰਤ ਹੁੰਦੀ ਜਦੋਂ ਕਰਨ ਵਾਸਤੇ ਤੇ ਲੈ ਕੇ ਜਾਂਦੇ ਹੀ ਰਹਿੰਦੇ ਆ ਨਾ।
ਨਹੀਂ, ਜਦੋਂ ਜਦੋਂ ਕਰਦੇ ਜਦੋਂ ਕਰਦੇ ਆ ਆਪ ਜੀ ਸੁਖਮਨੀ ਸਾਹਿਬ, ਉਦੋਂ ਮਹਾਰਾਜ ਸਰੂਪ ਲੈ ਆਓ ਜੀ ਤੁਸੀਂ, ਜਦੋਂ ਲੋੜ ਆ ਉਦੋਂ ਪ੍ਰਕਾਸ਼ ਮਹਾਰਾਜ ਗੁਰੂ ਘਰ ਤੋਂ ਲੈ ਆਓ ਜੀ।
ਨਹੀਂ, ਵੈਸੇ ਤਾਂ ਘਰ ਵਿੱਚ ਤੇ ਹਾਂ, ਉਹ ਤੇ ਠੀਕ ਹੈ, ਮੈਂ ਮੰਨ ਰਹੀ ਹਾਂ ਆਪ ਜੀ ਦੀ।
ਪਰ ਪਤਾ ਕੀ ਹੈ, ਵੇਖੋ ਪਤਾ ਕੀ ਗੱਲ ਆ, ਗੁਰੂ ਘਰ ਹੋਵੇ ਨਾ ਕੋਈ, ਤੁਸੀਂ ਸਮਝ ਸਕਦੇ ਹੋ, ਤੁਸੀਂ ਕਿਹੜਾ ਵੀ ਤੁਹਾਨੂੰ ਨੌਲੇਜ ਨਹੀਂ ਹੈਗੀ ਗੁਰੂ ਸਾਹਿਬ ਦੇ ਬਾਰੇ, ਸਤਿਕਾਰ ਬਾਰੇ, ਤੇ ਫਿਰ ਆਪਾਂ ਇਹ ਨਾ ਪਾਪ ਦੇ ਭਾਗੀ ਬਣੀਏ ਨਾ ਭੈਣ।
ਠੀਕ ਹੈ, ਸਮਝ ਸਕਦੀ ਹਾਂ, ਸਮਝ ਸਕਦੀ ਹਾਂ। ਹਾਂ, ਸਭ ਸਮਝ ਸਕਦੀ ਹਾਂ। ਹਾਂਜੀ ਹਾਂਜੀ ਹਾਂਜੀ। ਹਾਂਜੀ।
parmjit singh akali
ਹਾਂਜੀ, ਬੋਲੋ ਜੀ।
ਅੰਮ੍ਰਿਤਸਰ ਤੋਂ ਬੋਲਦਾ ਜੀ। ਗੱਲ ਹੋਈ ਸੀ ਨਾ,
ਹਾਂਜੀ ਹਾਂਜੀ, ਬੋਲੋ ਜੀ।
ਤੁਸੀਂ ਆ ਗਏ ਭੈਣ ਜੀ ਘਰੇ?
ਹਾਂਜੀ, ਅਸੀਂ ਆ ਗਏ ਹਾਂ ਘਰ। ਹਾਂਜੀ।
ਜਿਹੜਾ ਤੁਹਾਡਾ ਉੱਪਰਲਾ ਪੋਰਸ਼ਨ ਆ ਉਹ ਰੈਂਟ ਤੇ ਹੈ ਜੀ,
ਹਾਂਜੀ ਹਾਂਜੀ।
ਤੇ ਮਹਾਰਾਜ ਦਾ ਪ੍ਰਕਾਸ਼ ਥੱਲੇ ਹੈ ਜੀ।
ਹਾਂਜੀ।
ਫਿਰ ਭੈਣ ਜੀ ਉੱਪਰ ਤਾਂ ਉਹ ਰਹਿੰਦੇ ਨੇ ਲੋਕ, ਤੇ ਫਿਰ ਤੁਸੀਂ ਥੱਲੇ ਪ੍ਰਕਾਸ਼ ਕਾਹਤੋਂ ਕੀਤਾ ਹੋਇਆ ਜੀ?
ਕੋਈ ਨਹੀਂ ਵੀਰ ਜੀ, ਸਾਰੀ ਉਮਰ ਅਸੀਂ ਸਾਰੀ ਅੱਜ ਕੋਈ ਬਾਬਾ ਜੀ ਨਹੀਂ ਰੱਖੇ ਅਸੀਂ।
ਨਹੀਂ, ਤੁਸੀਂ ਰੱਖੇ ਨਹੀਂ ਹੋਏ ਬਾਬਾ ਜੀ।
ਅੱਜ ਅੱਜ
ਪਹਿਲਾਂ ਤੋਂ ਨਾ ਪਹਿਲਾਂ ਆਪਣੀ ਭਾਸ਼ਾ ਸਹੀ ਕਰੋ ਕਿ ਤੁਸੀਂ ਬਾਬਾ ਜੀ ਰੱਖੇ ਨਹੀਂ ਹੋਏ, ਮਹਾਰਾਜ ਜੀ ਪ੍ਰਕਾਸ਼ ਕੀਤੇ ਹੋਏ ਨੇ।
ਹਾਂਜੀ, ਬਾਬਾ ਜੀ ਸਾਡੇ ਬਾਬਾ ਜੀ ਸਾਡੇ ਘਰ ਜਿਹੜੇ ਨਾ ਮਹਾਰਾਜ, ਉਹ ਹੁਣ ਦੇਖੋ ਜੀ, ਆਹ ਹੁਣ ਸਭ ਬੋਲੀਆਂ ਸਭ ਚੀਜ਼ਾਂ ਵਿੱਚ ਫਰਕ ਪੈ ਗਿਆ ਅੱਜ ਕੱਲ੍ਹ।
ਰੱਖੇ ਤਾਂ ਨੌਕਰ ਹੁੰਦੇ ਨੇ ਘਰਾਂ ਦੇ ਵਿੱਚ। ਨਹੀਂ, ਬੋਲੀ 'ਚ ਫਰਕ ਨਹੀਂ ਪੈਂਦਾ, ਤੁਹਾਡੇ ਸਤਿਕਾਰ ਨਹੀਂ ਹੈਗਾ ਮਨ 'ਚ ਗੁਰੂ ਸਾਹਿਬ ਦਾ।
ਬਾਕੀ ਹਾਂ, ਗੁਰੂ ਦਾ ਸਤਿਕਾਰ ਹੈ,
ਤੁਸੀਂ ਤੁਹਾਡੇ ਵਾਸਤੇ ਬੜੀ ਨਾਰਮਲ ਜੀ ਗੱਲ, ਤੁਹਾਡੇ ਵਾਸਤੇ ਬੜੀ ਨਾਰਮਲ ਜੀ ਗੱਲ ਆ ਇਹ ਕਿ ਮਹਾਰਾਜ ਦਾ ਪ੍ਰਕਾਸ਼ ਥੱਲੇ ਆ, ਤੁਹਾਨੂੰ ਫਰਕ ਨਹੀਂ ਪੈਂਦਾ।
ਗੁਰੂ ਗੁਰੂ ਦਾ ਸਤਿਕਾਰ ਹੈਗਾ।
ਮੇਰੀ ਬੇਨਤੀ ਸੁਣੋ, ਆਪਾਂ ਸਿੱਖ ਆ, ਆਪਾਂ ਸਿੱਖ ਆ, ਆਪਾਂ ਭੁੱਲਣਹਾਰ ਇਨਸਾਨ ਆ, ਆਪਣੇ ਕੋਲੋਂ ਗਲਤੀਆਂ ਨਹੀਂ ਹੋ ਸਕਦੀਆਂ?
ਬਿਲਕੁਲ ਹੁੰਦੀਆਂ ਨੇ ਗਲਤੀਆਂ, ਬਿਲਕੁਲ ਹੁੰਦੀਆਂ, ਬਿਲਕੁਲ ਹੁੰਦੀ।
ਤੇ ਫਿਰ ਇਹ ਗਲਤੀ ਆਪਣੇ ਕੋਲੋਂ ਹੋਈ ਆ। ਇੱਕ ਤਾਂ ਆਪਾਂ ਪ੍ਰਕਾਸ਼ ਮਹਾਰਾਜ ਦਾ ਥੱਲੇ ਕੀਤਾ ਹੋਇਆ, ਉੱਪਰ ਕਿਰਾਏ ਤੇ ਮਕਾਨ ਦਿੱਤਾ ਹੋਇਆ, ਰਿਹਾਇਸ਼ ਕੀਤੀ ਹੋਈ ਆ।
ਮੇਰੇ ਕੋਲ ਉੱਪਰ ਵੀ ਕਮਰਾ ਹੈ ਵੇ, ਪਹਿਲੇ ਮੇਰਾ ਗੁਰੂ ਮਹਾਰਾਜ ਦਾ ਪ੍ਰਕਾਸ਼ ਉੱਤੇ ਸੀ, ਲੇਕਿਨ ਹੁਣ ਮੈਂ ਉੱਤੇ ਚੜ੍ਹ ਨਹੀਂ ਸਕਦੀ।
ਫਿਰ ਤੁਸੀਂ ਥੱਲੇ ਕਾਹਤੋਂ ਲੈਣ ਦਾ, ਕਿਰਾਏ ਤੇ ਦੇਣ ਵਾਸਤੇ ਥੱਲੇ ਲੈਣ ਦਾ ਮਹਾਰਾਜ ਨੂੰ? ਫਿਰ ਤੁਸੀਂ ਛੇ ਛੇ ਮਹੀਨੇ ਛੇ ਛੇ ਮਹੀਨੇ ਫਿਰ ਤੁਸੀਂ ਮਹਾਰਾਜ ਦਾ ਸਰੂਪ ਬੰਦ ਰੱਖਦੇ ਹੋ।
ਉਹ ਅਲੱਗ ਕਮਰਾ ਹੈ ਬਾਬਾ ਜੀ ਦਾ, ਅਲੱਗ ਕਮਰਾ ਵੀ ਹੈ ਵੇ ਉੱਤੇ।
ਨਹੀਂ ਨਹੀਂ, ਛੇ ਛੇ ਮਹੀਨੇ ਤੁਸੀਂ ਮਹਾਰਾਜ ਦਾ ਸਰੂਪ ਬੰਦ ਰੱਖਦੇ ਹੋ, ਪ੍ਰਕਾਸ਼ ਨਹੀਂ ਕਰਦੇ ਮਹਾਰਾਜ ਦਾ।
ਕੋਈ ਬੰਦ ਨਹੀਂ ਰੱਖਦੇ ਆ, ਮਹੱਲੇ ਵਾਲੇ ਆ ਕੇ ਪ੍ਰਕਾਸ਼ ਕਰਦੇ ਰਹਿੰਦੇ ਨੇ।
ਇਹ ਕਿੱਧਰ ਦੀ ਸਿਆਣਪ ਆ?
ਉਹ ਜਿਹੜਾ ਤੁਹਾਨੂੰ ਦੱਸਣ ਵਾਲਾ ਨਾ, ਮੈਂ ਤੁਹਾਨੂੰ ਦੱਸਾਂ, ਉਹਨੂੰ ਮੈਂ ਜਾਣਦੀ ਹਾਂ।
ਤੁਸੀਂ ਉਦੋਂ ਮੇਰੇ ਕੋਲ ਆਪ ਮੰਨੇ ਹੋ, ਤੁਹਾਡੀ ਰਿਕਾਰਡਿੰਗ ਆ ਮੇਰੇ ਕੋਲ। ਤੁਸੀਂ ਮੇਰੇ ਕੋਲ ਤੁਸੀਂ ਮੇਰੇ ਕੋਲ ਭੈਣ ਜੀ ਆਪ ਮੰਨੇ ਉਸ ਦਿਨ, ਤੁਸੀਂ ਖੁਦ ਕਿਹਾ ਵੀ ਅਸੀਂ ਨਹੀਂ ਪ੍ਰਕਾਸ਼ ਕਰਦੇ।
ਮੈਂ ਤੇ ਇਹ ਨਹੀਂ ਕਿਹਾ ਤੁਹਾਨੂੰ ਨਹੀਂ ਪ੍ਰਕਾਸ਼, ਮੈਂ ਕਿਹਾ ਮਹੱਲਾ ਸਾਡਾ ਸੇਵਾ ਕਰਦਾ ਵੇ।
ਮੇਰੇ ਕੋਲ ਰਿਕਾਰਡਿੰਗ ਆ ਤੁਹਾਡੀ, ਜਿਹਦੇ ਵਿੱਚ ਤੁਸੀਂ ਖੁਦ ਇਹ ਗੱਲ ਕਹੀ ਹੈ ਮਾਤਾ ਜੀ ਕਿ ਅਸੀਂ ਨਹੀਂ ਕਰਦੇ ਪ੍ਰਕਾਸ਼।
ਮੈਂ ਤੁਸੀਂ ਮੈਂ ਕਹਿ ਗਈ ਹੋਣੀ ਆ, ਲੇਕਿਨ ਮਹੱਲੇ ਵਾਲੇ ਆ ਕੇ, ਵੈਸੇ ਮੈਂ ਜਾ ਕਿਸੇ ਦੇ ਨਾ ਕਿਸੇ ਦੇ ਘਰ ਛੋੜ ਕੇ ਜਾਂਦੀ ਹਾਂ।
ਪ੍ਰਕਾ- ਮੇਰੀ ਮਾਤਾ ਜੀ ਬੜੀ ਸਪਸ਼ਟ ਸਪਸ਼ਟ ਬੇਨਤੀ ਹੈ ਤੁਹਾਨੂੰ ਬੜੇ ਪ੍ਰੇਮ ਸੇ ਸਤਿਕਾਰ ਦੇ ਨਾਲ ਕਿ ਜੇ ਤੁਹਾਡੇ ਕੋਲੋਂ ਸੇਵਾ ਨਹੀਂ ਸਤਿਕਾਰ ਗੁਰੂ ਸਾਹਿਬ ਦਾ ਹੁੰਦਾ, ਤੁਸੀਂ ਗੁਰੂ ਸਾਹਿਬ ਨੂੰ ਸ਼ੋਭਿਤ ਕਰਦੇ ਹੋ ਗੁਰੂ ਘਰ ਦੇ ਵਿੱਚ।
ਔਰ ਅੱਛਾ ਜੀ, ਠੀਕ ਹੈ,
ਮੈਂ ਤੁਹਾਨੂੰ ਚਾਰ ਪੰਜ ਦਿਨ ਦਾ ਟਾਈਮ ਦੇਣਾ, ਇਸ ਤੋਂ ਬਾਅਦ ਮੈਂ ਤੁਹਾਨੂੰ ਦੇਖਣਾ, ਤੁਸੀਂ ਨਹੀਂ ਕੀਤਾ ਤੇ ਅਸੀਂ ਕਾਰਵਾਈ ਕਰਾਂਗੇ ਬਣਦੀ ਤੁਹਾਡੇ ਦੇ ਉੱਤੇ।
ਠੀਕ ਹੈ। ਕਿਸ ਗੱਲ ਦੀ ਕਾਰਵਾਈ ਕਰਨੀ ਹੈ ਗੁਰੂ ਸਾਹਿਬ?
ਕੋਈ ਗੱਲ ਨਹੀਂ, ਉਹ ਸਮਾਂ ਦੱਸੂਗਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਤਾਂ ਆਵਾਜ਼ ਦੱਸ ਦਿਓ ਜੀ ਕਿ ਤੁਹਾਨੂੰ ਆ ਰਹੀ ਆ ਠੀਕ, ਤਾਂ ਬੇਨਤੀ ਆ ਕਿ ਆਪ ਸੰਗਤ ਦੱਸ ਦਿਓ। ਤੇ ਦੂਸਰੀ ਜਿਹੜੀ ਤੁਹਾਨੂੰ ਬੇਨਤੀ ਕਰਨੀ ਹੈ, ਜਿਵੇਂ ਕੈਪਸ਼ਨ ਤੁਸੀਂ ਪੜ੍ਹੀ ਹੋਣੀ ਆ, ਮਸਲਾ ਵਾ ਉਹ ਇਹ ਆ ਕਿ ਜੋ ਆਪਾਂ beadbi ਦੀ ਗੱਲ ਕਰਦੇ ਆ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ beadbi ਦੀ ਗੱਲ ਹੁੰਦੀ ਆ, ਹੁਣ ਤੱਕ ਖਾਸ ਕਰਕੇ ਦੋ ਹਜ਼ਾਰ ਪੰਦਰਾਂ ਦੋ ਹਜ਼ਾਰ ਪੰਦਰਾਂ ਤੋਂ ਲੈ ਕਰਕੇ ਜਿਹੜਾ ਬੇਅਦਬੀਆਂ ਦਾ ਇੱਕ ਦੌਰ ਚੱਲਿਆ, ਜਿਹਦੇ ਵਿੱਚ ਆਪਾਂ ਦੇਖਿਆ ਕਿ ਕੀ ਹਾਲਾਤ ਬਣੇ, ਬਹੁਤ ਵੱਡਾ ਸੰਘਰਸ਼ ਵੀ ਸਿੱਖਾਂ ਨੇ ਵਿੱਢਿਆ, ਮੋਰਚੇ ਲੱਗੇ, ਜਾਨਾਂ ਗਈਆਂ, ਪਰ ਕੋਈ ਵੀ ਜਿਹੜਾ ਕੋਈ ਉਹਦੇ ਵਾਸਤੇ ਖਾਸ ਜਿਹੜਾ ਕਿਸੇ ਸਰਕਾਰ ਨੇ ਕੁਝ ਨਹੀਂ ਕੀਤਾ। ਇਹ ਤਾਂ ਇੱਕ beadbi ਆ ਜੋ ਸਾਡੇ ਸਿੱਖਾਂ ਦੇ ਵਿਰੋਧੀਆਂ ਦੇ ਵੱਲੋਂ ਉਹ ਹਮੇਸ਼ਾ ਕੀਤੀਆਂ ਗਈਆਂ ਕੀਤੀਆਂ ਜਾਂਦੀਆਂ ਰਹੀਆਂ, ਭਾਵੇਂ ਉਹ ਸਰਸੇ ਵਾਲੇ ਦੇ ਚੇਲੇ ਹੋਣ, ਭਾਵੇਂ ਉਹ ਕੋਈ ਹੋਰ ਹੋਣ, ਇਹ ਹੁੰਦਾ ਰਿਹਾ। ਜਿਹੜੀ ਗੱਲ ਮੈਂ ਹੁਣ ਤੁਹਾਡੇ ਨਾਲ ਕਰਨ ਜਾ ਰਿਹਾ ਤੇ ਜੋ ਅਸੀਂ ਅੱਖੀਂ ਵਰਤਾਰੇ ਵੇਖ ਰਹੇ ਹਾਂ ਜਾਂ ਵੇਖੇ ਨੇ ਹੁਣ ਤੱਕ, ਜਦੋਂ ਸੇਵਾਵਾਂ ਲਈਆਂ ਨੇ ਮਹਾਰਾਜ ਨੇ ਸਾਡੇ ਕੋਲੋਂ ਸੰਗਤਾਂ ਦੇ ਸਹਿਯੋਗ ਨਾਲ, ਸਿੰਘਾਂ ਦੇ ਸਹਿਯੋਗ ਨਾਲ, ਉਹਦੇ ਵਿੱਚ ਜੋ ਅਸੀਂ ਦੇਖਿਆ ਵਾ ਕਿ ਜਿਹੜੇ ਘਰਾਂ ਦੇ ਵਿੱਚ ਅਸੀਂ ਪ੍ਰਕਾਸ਼ ਮਹਾਰਾਜ ਦੇ ਕੀਤੇ ਹੋਏ ਨੇ ਬੇਲੋੜੇ।
ਇੱਕ ਤਾਂ ਹੁੰਦੀ ਆ ਵੀ ਲੋੜ ਹੁੰਦੀ ਆ ਵੀ ਹਾਂ ਭਾਈ ਇੱਥੇ ਕੋਈ ਨੇੜੇ ਗੁਰੂ ਘਰ ਨਹੀਂ ਹੈਗਾ, ਤੇ ਕੋਈ ਸ਼ਰਧਾਵਾਨ ਜਿਹੜਾ ਸਿੱਖ ਆ ਉਹ ਬੜੇ ਸਤਿਕਾਰ ਸਹਿਤ ਪੂਰੀ ਮਰਿਆਦਾ ਦੇ ਨਾਲ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਉਹ ਘਰ 'ਚ ਕਰ ਲੈਂਦਾ, ਤਾਂ ਕਿ ਨੇੜੇ ਦੇ ਜਿਹੜੇ ਸਿੱਖ ਨੇ ਉਹਨਾਂ ਨੂੰ ਗੁਰੂ ਸਾਹਿਬ ਦੇ ਸਰੂਪ ਜਦੋਂ ਵੀ ਖੁਸ਼ੀ ਗਮੀ ਵੇਲੇ ਲੋੜ ਪੈਂਦੀ ਆ ਤੇ ਉਹ ਲਿਜਾ ਕੇ ਪ੍ਰਕਾਸ਼ ਕਰ ਸਕਦੇ ਨੇ, ਚਰਨ ਮਹਾਰਾਜ ਦੇ ਪਵਾ ਸਕਦੇ ਨੇ। ਇਹ ਇੱਕ ਵੱਖਰੀ ਚੀਜ਼ ਹੈ। ਪਰ ਬਿਨਾਂ ਗੱਲ ਤੋਂ, ਬਿਨਾਂ ਲੋੜ ਤੋਂ ਘਰਾਂ 'ਚ ਪ੍ਰਕਾਸ਼ ਕਰਕੇ ਮਹਾਰਾਜ ਦੇ, ਕਿਉਂਕਿ ਇੱਕ ਚੀਜ਼ ਹੁੰਦੀ ਹੈ ਅਸੀਂ ਸੁਣੀ ਸੁਣਾਈ ਹੁੰਦੀ ਹੈ, ਅਸੀਂ ਆਪਣੀ ਅੱਖੀਂ ਜੋ ਦੇਖਿਆ, ਹੱਡੀਂ ਹੰਢਾਇਆ, ਉਹ ਤੁਹਾਡੇ ਨਾਲ ਜਿਹੜੇ ਤਜਰਬੇ ਨੇ ਉਹ ਵੀ ਸਾਂਝੇ ਕਰ ਦਿਆਂਗੇ। ਤਾਜ਼ਾ ਤਜਰਬਾ ਤੁਹਾਡੇ ਨਾਲ ਇੱਕ ਸਾਂਝਾ ਕਰ ਦਿੰਦੇ ਹਾਂ ਵੀ ਹੁਣ ਸਾਨੂੰ ਪਤਾ ਲੱਗਾ ਸੀ ਵੀ ਉੱਤਰਾਖੰਡ ਦੇ ਵਿੱਚ ਅਹ ਕੋਈ ਹਲਦੀ ਹਲਦਿਆਨਾ ਹਲਦਿਆਨਾ ਕਰਕੇ ਕੁਝ ਹੈਗਾ, ਉਹਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਆਪਣੀ ਕੋਠੀ 'ਚ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ। ਇੱਕ ਤਾਂ ਉਹ ਛੇ ਛੇ ਮਹੀਨੇ ਘਰੋਂ ਜਿਹੜੇ ਨੇ ਉਹ ਲੰਘ ਜਾਂਦੇ ਨੇ, ਚਲੇ ਜਾਂਦੇ ਨੇ, ਜਦੋਂ ਜਾਂਦੇ ਨੇ ਤੇ ਲੌਕ ਕਰ ਜਾਂਦੇ ਨੇ ਘਰ ਨੂੰ, ਤੇ ਗੁਰੂ ਸਾਹਿਬ ਜਿਹੜੇ ਉਹ ਸੁਖਾਸਨ ਰਹਿੰਦੇ ਨੇ, ਪ੍ਰਕਾਸ਼ਮਾਨ ਨਹੀਂ ਹੁੰਦੇ। ਉਸ ਬੀਬੀ ਨਾਲ ਗੱਲ ਹੋਈ ਸੀ ਮੇਰੀ, ਜਦੋਂ ਪਹਿਲਾਂ ਗੱਲ ਹੋਈ ਸੀ ਤੇ ਉਹ ਖੁਦ ਮੰਨੀ ਸੀ ਇਹ ਗੱਲ ਕਿ ਹਾਂ ਇਹ ਗਲਤੀ ਸਾਡੇ ਕੋਲੋਂ ਹੋਈ ਆ ਤੇ ਅਸੀਂ ਗਾਂਹ ਇਹਦਾ ਹੱਲ ਕਰਾਂਗੇ, ਪਰ ਕੋਈ ਹੱਲ ਉਹਦੇ ਵੱਲੋਂ ਨਹੀਂ ਕੀਤਾ ਗਿਆ ਬਕਾਇਦਾ। ਹੁਣ ਜਦੋਂ ਉਹ ਦੁਬਾਰਾ ਬੀਬੀ ਨਾਲ ਚਲੋ ਜਦੋਂ ਗੱਲ ਹੋਈ, ਫਿਰ ਉਹ ਘਰੇ ਆਈ ਤੇ ਹੁਣ ਉਹਦੇ ਨਾਲ ਗੱਲ ਕੀਤੀ ਤੇ ਸਾਨੂੰ ਬਾਅਦ ਚ ਇਹ ਵੀ ਪਤਾ ਲੱਗਿਆ, ਉੱਥੋਂ ਦੀ ਸੰਗਤ ਨੇ ਫੋਨ ਕਰਕੇ ਦੱਸਿਆ ਵੀ ਇੱਕ ਤਾਂ ਉਹਨਾਂ ਨੇ ਉੱਪਰ ਜਿਹੜੇ ਘਰ ਆ, ਉੱਪਰਲਾ ਪੋਰਸ਼ਨ ਆ, ਉਹ ਕਿਰਾਏ ਦੇ ਉੱਪਰ ਦਿੱਤਾ ਹੋਇਆ ਵਾ, ਤੇ ਕਿਰਾਏ ਤੇ ਦੇਣ ਕਰਕੇ ਜਿਹੜਾ ਵਾ ਉਹ ਅਹ ਉਹਦੇ ਨਾਲ ਕੀ ਆ ਕਿ ਇੱਕ ਤਾਂ ਗੁਰੂ ਸਾਹਿਬ ਜਿਸ ਕਮਰੇ 'ਚ ਪ੍ਰਕਾਸ਼ਮਾਨ ਨੇ ਉਸ ਦੇ ਉੱਪਰ ਜਿਹੜੀ ਰਿਹਾਇਸ਼ ਆ, ਲੋਕ ਰਹਿੰਦੇ ਨੇ, ਵਰਤੋਂ ਚ ਆਉਂਦਾ। ਦੂਸਰੀ ਗੱਲ ਜਿਹੜੀ ਕਰਨ ਵਾਲੀ ਆ ਵੀ ਜਦੋਂ ਮੈਂ ਉਸ ਬੀਬੀ ਨੂੰ ਸਵਾਲ, ਰਿਕਾਰਡਿੰਗ ਆ ਸਾਡੇ ਕੋਲ, ਅਸੀਂ ਕੱਲ ਨੂੰ ਸ਼ਾਇਦ ਅੱਜ ਸਿੰਘ ਰਿਕਾਰਡਿੰਗ ਜਿਹੜੀ ਉਹ ਨੈਟ ਤੇ ਪਾ ਦੇਣਗੇ। ਹੁਣ ਉਹ ਉਹ ਬੀਬੀ ਨਾਲ ਜਦੋਂ ਗੱਲ ਹੋਈ, ਮੈਂ ਉਹਨੂੰ ਸਵਾਲ ਕੀਤਾ, ਮੈਂ ਕਿਹਾ ਬੀਬੀ ਜੀ ਸਾਨੂੰ ਆਪਣੀ ਗੱਲ ਹੋਈ ਸੀ ਵੀ ਤੁਸੀਂ ਕਿਹਾ ਸੀ ਵੀ ਅਸੀਂ ਗੁਰੂ ਸਾਹਿਬ ਨੂੰ ਸੁਭਾਏਮਾਨ ਕਰਦੇ ਹਾਂ ਗੁਰੂ ਘਰ ਦੇ ਵਿੱਚ, ਜਦੋਂ ਸਾਨੂੰ ਲੋੜ ਹੋਊਗੀ ਤਾਂ ਅਸੀਂ ਮਹਾਰਾਜ ਪ੍ਰਕਾਸ਼ਮਾਨ ਕਰ ਲਿਆ ਕਰਾਂਗੇ। ਬੀਬੀ ਕਹਿੰਦੀ ਤੁਹਾਨੂੰ ਕੀ ਲੱਗੇ, ਅਸੀਂ ਤਾਂ ਰੱਖਿਆ ਹੋਇਆ ਗੁਰੂ ਕਾ ਗੁਰੂ ਨੂੰ। ਉਹਦੀ ਲੈਂਗੁਏਜ ਵੇਖੋ, ਉਹਨਾਂ ਦੀ ਸੋਚ ਕੀ ਆ, ਵਿਚਾਰ ਕੀ ਇਹਨਾਂ ਦੇ, ਅਸੀਂ ਗੁਰੂ ਨੂੰ ਰੱਖਿਆ ਹੋਇਆ। ਗੁਰੂ ਸਾਹਿਬ ਦੇ ਪ੍ਰਤੀ ਉਹਨਾਂ ਦੇ ਜਿਹੜੇ ਸ਼ਬਦ ਨੇ ਉਹ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਕਿੰਨਾ ਸਤਿਕਾਰ ਹੈ। ਅਸਲ ਦੇ ਵਿੱਚ ਕੀ ਹੈ ਵੀ ਉਸ ਬੀਬੀ ਨੇ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਬਣਾਈ ਹੋਈ ਆ ਉੱਥੇ, ਜਦ ਕਿ ਉਹਦੇ ਬਿਲਕੁਲ ਨੇੜੇ ਸੌ ਗਜ ਦੇ ਉੱਤੇ ਹੀ ਜਿਹੜਾ ਵਾ ਘਰ ਆ, ਘਰ ਦੇ ਨੇੜੇ ਗੁਰਦੁਆਰਾ ਸਾਹਿਬ ਆ, ਗੁਰੂ ਘਰ ਆ। ਪਰ ਕਿਉਂਕਿ ਜੇ ਉਹ ਗੁਰੂ ਘਰ ਤੋਂ ਸਰੂਪ ਲੈ ਕੇ ਆਊਗੀ, ਫਿਰ ਜਿਹੜੀ ਭੇਟ ਆ, ਜਿਹੜੀ ਮਾਇਆ ਮਿਲਦੀ ਆ, ਉਹ ਗੁਰੂ ਘਰ ਨੂੰ ਦੇਣੀ ਪਊਗੀ। ਇਸ ਕਰਕੇ ਉਹਨਾਂ ਨੇ ਇੱਕ ਇਹ ਇੱਕ ਆਪਣੇ ਹਉਮੈ ਹੰਕਾਰ ਨੂੰ ਪੱਠੇ ਪਾਉਣ ਦੇ ਲਈ, ਤੁਹਾਨੂੰ ਪਤਾ ਹੀ ਹੈ ਪ੍ਰਧਾਨਗੀਆਂ ਦੇ ਜਿਹੜੇ ਦੌਰ ਨੇ, ਸਾਡੇ ਧੌਣਾਂ 'ਚ ਕਿੱਲੇ ਨੇ, ਉਹ ਵੀ ਉਹ ਬੀਬੀ ਨੇ ਜਿਹੜਾ ਵਾ ਉਹ ਕਰਿਆ। ਉਸ ਤੋਂ ਬਾਅਦ ਮੇਰੀ ਇੱਕ ਹੋਰ ਭੈਣ ਦਾ ਫੋਨ ਆਇਆ ਸੀ, ਉਹਦੇ ਨਾਲ ਗੱਲ ਹੋਈ ਜਿਹਦੇ ਵਿੱਚ ਉਹ ਮੰਨ ਗਈ ਉਹਦੇ ਮੂੰਹੋਂ ਨਿਕਲ ਗਈ ਇਹ ਗੱਲ ਵੀ ਅਸੀਂ ਜਿਹੜਾ ਵਾ ਉਹ ਪ੍ਰੋਗਰਾਮ ਕਰਦੇ ਆ। ਪ੍ਰੋਗਰਾਮ ਕਰਨ ਤੋਂ ਭਾਵ ਵੀ ਗੁਰੂ ਸਾਹਿਬ ਦਾ ਸਰੂਪ ਜਿਹੜਾ ਵਾ ਉਹ ਉਸ ਘਰ ਚੋਂ ਲੈ ਕੇ ਜਾਂਦੇ ਨੇ ਤੇ ਉੱਥੇ ਜਿੱਥੇ ਵੀ ਉਹ ਪ੍ਰੋਗਰਾਮ ਕਰਦੇ ਨੇ, ਉਹ ਪ੍ਰੋਗਰਾਮ ਉੱਥੇ ਕਰਕੇ ਤੇ ਬਾਅਦ ਸਰੂਪ ਮਹਾਰਾਜ ਦਾ ਉੱਥੇ ਕਰਦੇ ਨੇ। ਪਰ ਛੇ ਮਹੀਨੇ ਜਦੋਂ ਉਹ ਚਲ ਜਾਂਦੀ ਹੈ ਬੀਬੀ ਤੇ ਫਿਰ ਗੁਰੂ ਸਾਹਿਬ ਉੱਥੇ ਸੁਖਾਸਨ ਰਹਿੰਦੇ ਨੇ। ਜਦੋਂ ਕਦੇ ਉਹਨਾਂ ਨੂੰ ਲੋੜ ਹੁੰਦੀ ਆ ਗੁਰੂ ਸਾਹਿਬ ਜੀ ਦੇ ਸਰੂਪ ਦੀ, ਉਦੋਂ ਉਹ ਲੌਕ ਖੋਲ ਕੇ ਤੇ ਗੁਰੂ ਸਾਹਿਬ ਦਾ ਸਰੂਪ ਜਿਹੜਾ ਵਾ ਉੱਥੋਂ ਜਿੱਥੇ ਵੀ ਕਿਤੇ ਪ੍ਰਕਾਸ਼ਮਾਨ ਕਰਨਾ ਹੁੰਦਾ ਕਰਕੇ ਤੇ ਫਿਰ ਦੁਬਾਰਾ ਉੱਥੇ ਲੌਕ ਦੇ ਵਿੱਚ ਰੱਖ ਜਾਂਦੇ ਨੇ। ਇਹ ਤਾਂ ਇੱਕ ਉੱਤਰਾਖੰਡ ਦੀ ਗੱਲ ਹੋ ਗਈ। ਮੈਂ ਇੱਥੋਂ ਦੀ ਗੱਲ ਕਰਾਂ, ਲੰਘੇ ਦਿਨ ਅਸੀਂ ਹਾਲਗੇਟ ਅੰਮ੍ਰਿਤਸਰ ਦੇ ਵਿੱਚ ਕਾਰਵਾਈ ਕੀਤੀ ਸੀਗੀ। ਗੁਰਸਿੱਖ ਸੀਗੇ, ਆਪਣੇ ਆਪ ਨੂੰ ਉਹ ਮਹੰਤ ਕਹਿੰਦਾ ਸੀ ਬਾਬਾ, ਉਹ ਕਹਿੰਦਾ ਸੀ ਮੈਂ ਬਾਬਾ ਸ਼੍ਰੀ ਚੰਦ ਜੀ ਦੀ ਮਤਲਬ ਉਹਨਾਂ ਨੇ ਗੱਦੀ ਅਖੇ ਲਾਈ ਹੋਈ ਅਸੀਂ ਤੇ ਅਸੀਂ ਪਰੰਪਰਾ ਜਿਹੜੀ ਸਾਡੀ ਚੱਲੀ ਆਉਂਦੀ ਹੈ ਮਹੰਤ ਦੀ ਚੱਲੀ ਆਉਂਦੀ ਆ। ਤੇ ਇੱਕ ਦੁਕਾਨ ਜਿਹੜੀ ਉਹਦੀ ਬਹੁਤ ਵੱਡੀ ਆ ਹਾਲਗੇਟ ਦੇ ਵਿੱਚ, ਗੋਲ ਹੱਟੀ ਚੌਂਕ ਦੇ ਵਿੱਚ, ਦੀ ਜਿਹੜੀਆਂ ਫੋਟੋਆਂ ਕਾਲਪਨਿਕ ਗੁਰੂ ਸਾਹਿਬਾਨਾਂ ਦੀਆਂ ਉਹ ਵੇਚਦਾ ਬਹੁਤ ਵੱਡੇ ਪੱਧਰ ਦੇ ਉੱਤੇ। ਪਰ ਜਦੋਂ ਸਾਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਆ ਉਹਦੇ ਦੁਕਾਨ ਦੇ ਵਿੱਚ, ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ ਵੀ ਜਦੋਂ ਅਸੀਂ, ਤੁਸੀਂ ਦੇਖੀ ਵੀ ਹੋਊਗੀ ਸ਼ਾਇਦ ਬਹੁਤਿਆਂ ਨੇ ਵੀਡੀਓ, ਵੀ ਅਸੀਂ ਜਦੋਂ ਗਏ ਜਿੰਦਾ ਖੁਲ੍ਹਾਇਆ ਤੇ ਗੁਰੂ ਸਾਹਿਬ ਪ੍ਰਕਾਸ਼ਮਾਨ ਨਹੀਂ ਸੀਗੇ, ਗੁਰੂ ਸਾਹਿਬ ਦੇ ਸੁਖਾਸਨ ਨਹੀਂ ਸੀ ਹੁੰਦੇ, ਕਿਉਂਕਿ ਸੁਖਾਸਨ ਦੀ ਜਗ੍ਹਾ ਹੀ ਨਹੀਂ ਸੀ ਹੈਗੀ ਪਹਿਲੀ ਗੱਲ। ਤੇ ਕੋਈ ਗ੍ਰੰਥੀ ਨਹੀਂ ਸੀ ਰੱਖਿਆ ਹੋਇਆ ਉਹਨਾਂ ਨੇ ਕੋਈ। ਜਿਹੜਾ ਬਜ਼ੁਰਗ ਪਹਿਲਾਂ ਪ੍ਰਕਾਸ਼ਮਾਨ ਕਰਦਾ ਸੀ ਮਹਾਰਾਜ ਨੂੰ, ਉਹਨੂੰ ਪਿਸ਼ਾਬ ਦੀ ਨਾਲੀ ਲੱਗੀ ਹੋਈ ਸੀ, ਪਾਈਪ ਲੱਗੀ ਹੋਈ ਸੀਗੀ, ਬਲੈਡਰ ਲੱਗਿਆ ਹੋਇਆ ਸੀ, ਇਸ ਕਰਕੇ ਉਹ ਤਾਂ ਸੇਵਾ ਨਹੀਂ ਸੀ ਕਰ ਸਕਦਾ। ਹੁਣ ਮੁੰਡਾ ਜਿਹੜਾ ਉਹ ਦੁਕਾਨਦਾਰ ਦੀ ਸਿਮਤ ਮਸਤਾ, ਇਸ ਕਰਕੇ ਉਹ ਜਿਹੜਾ ਵਾ ਕਿਸੇ ਤਰ੍ਹਾਂ ਦੀ ਕੋਈ ਸੇਵਾ ਨਹੀਂ ਕਰਦਾ ਸੀਗਾ। ਉਹ ਮੰਨ ਗਿਆ ਚਲੋ ਸਾਡੇ ਕੋਲ ਸਾਰਾ ਕੁਝ, ਪਰ ਜਦੋਂ ਅਸੀਂ ਚੈੱਕ ਕੀਤਾ ਤੇ ਗੁਰੂ ਸਾਹਿਬ ਦੇ ਜਿਹੜੀ ਹਾਲਤ ਸੀ, ਮੈਂ ਤੁਹਾਨੂੰ ਉਹ ਦੱਸ ਨਹੀਂ ਸਕਦਾ ਵੀ ਗੁਰੂ ਸਾਹਿਬ ਦੇ ਬਸਤਰ ਇੰਨੇ ਕੁ ਜ਼ਿਆਦਾ ਗੰਦੇ ਸੀ ਵੀ ਗੁਰੂ ਸਾਹਿਬ ਦੇ ਸਰੂਪ ਦੇ ਵਿੱਚ ਵੀ ਮਿੱਟੀ ਸੀ। ਇਹ ਸਾਡਾ ਅੱਜ ਦੇ ਸਿੱਖਾਂ ਦਾ ਹਾਲ ਆ। ਅਸੀਂ ਇਦਾਂ ਦੀਆਂ ਵੀ ਇੱਥੇ ਸੇਵਾਵਾਂ ਮਹਾਰਾਜ ਨੇ ਲਈਆਂ ਨੇ ਵੀ ਇੱਕ ਸੁਲਤਾਨਵਿੰਡ ਰੋਡ ਅੰਮ੍ਰਿਤਸਰ, ਮੈਨੂੰ ਯਾਦ ਆ ਅਸੀਂ ਕਾਰਵਾਈ ਕੀਤੀ ਸੀ ਉਦੋਂ, satkar committee ਦੇ ਸਿੰਘ ਮੇਰੇ ਨਾਲ ਸੀਗੇ। ਐਸਜੀਪੀਸੀ ਵਿੱਚ ਉਹ ਬੰਦਾ ਜੌਬ ਕਰਦਾ ਸੀਗਾ ਤੇ ਘਰ ਦੇ ਵਿੱਚ ਇੱਕ ਮਿਆਨੀ ਜਿਹੜੀ ਹੁੰਦੀ ਆ, ਮਿਆਨੀ ਸਮਝਦੇ ਹੋ ਤੁਸੀਂ ਵੀ ਜਿਵੇਂ ਨਾ ਉਹਦੇ ਘਰ 'ਚ ਬਾਥਰੂਮ ਬਣੇ ਹੋਏ ਸੀ ਤੇ ਬਾਥਰੂਮਾਂ ਦੇ ਉੱਪਰ ਇੱਕ ਛੋਟੀ ਜਿਹੀ ਮਿਆਨੀ ਜਿਹੀ 'ਚ ਬਸ ਕੋਡੇ ਹੋ ਕੇ ਖੜ ਸਕਦਾ ਬੰਦਾ, ਦੋ ਢਾਈ ਮੀਟਰ, ਦੋ ਢਾਈ ਫੁੱਟ ਦਾ ਗੈਪ ਜਿਹੜਾ ਵਿੱਚ ਉਹਦੇ 'ਚ ਜਿਹੜੀ ਹੈਗਾ ਸੀਗਾ, ਉੱਥੇ ਮਹਾਰਾਜ ਦਾ ਪ੍ਰਕਾਸ਼ ਉਹਨੇ ਕੀਤਾ ਹੋਇਆ ਸੀਗਾ। ਤੇ ਇੰਨੀ ਕੰਡੀਸ਼ਨ ਉਹ ਮਾੜੀ ਸੀ ਉਦੋਂ। ਉਦੋਂ ਚਲੋ ਬਹੁਤ ਮਹਾਰਾਜ ਨੇ ਚਲੋ ਸਤਿਕਾਰ ਜਿਵੇਂ ਹੁੰਦਾ ਸਾਡੇ ਕੋਲ ਨਹੀਂ ਯਾਰ ਹੁੰਦਾ ਆਪਣੇ ਕੋਲ, ਤੇ ਬਹੁਤ ਸੇਵਾ ਉਹਦੀ ਮੈਂ ਕੀਤੀ ਸੀਗੀ। ਈਵਨ ਮੇਰੇ ਤੇ ਉਦੋਂ ਪਰਚਾ ਵੀ ਹੋ ਗਿਆ ਸੀਗਾ ਵੀ ਮੈਂ ਬਹੁਤ ਜ਼ਿਆਦਾ ਕੁੱਟਿਆ ਸੀ ਉਸ ਬੰਦੇ ਨੂੰ, ਕਿਉਂਕਿ ਮੇਰੇ ਕੋਲ ਜਰ ਨਹੀਂ ਸੀ ਹੋਇਆ ਦੇਖ ਕੇ, ਤੇ ਮੇਰੇ ਕੋਲ ਸੱਟ ਫੇਟ ਲੱਗ ਗਈ ਚਲੋ ਉਸ ਬੰਦੇ ਦੇ, ਤੇ ਉਹ ਚਲੋ ਰਹਿੰਦੀ, ਉਹ ਤਾਂ ਮਹਾਰਾਜ ਨੇ ਜਿੱਦਾਂ ਹੁਕਮ ਕੀਤਾ ਕੋਈ ਇਸ਼ੂ ਨਹੀਂ ਹੈਗਾ, ਤਾਂ ਮਹਾਰਾਜ ਵਾਸਤੇ ਆਪਾਂ ਹਾਜ਼ਰ ਹਾਂ। ਜਿਵੇਂ ਹੁਣ ਆਪਣੇ ਨਾਲ ਸਿੰਘ ਇੱਕ ਜੁੜਿਆ ਇੱਥੇ, ਮੱਲੇ ਕੇ ਵੀਰ ਆ ਫੌਜੀ, ਗੁਰਸੇਵਕ ਸਿੰਘ ਮੱਲੇ ਕੇ। ਹੁਣ ਇਹ ਇਹ ਉਹ ਸਿੰਘ ਆ ਗੁਰਸੇਵਕ ਸਿੰਘ ਮੱਲੇ ਕੇ ਜਿਹੜਾ ਅੱਜ ਤੱਕ ਡਟਿਆ ਹੋਇਆ।
ਗਵਾਹੀ ਜਿਹੜੀ ਆ ਇਹਦੀ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਤਿਕਾਰ ਦੇ ਵਿੱਚ ਇਹਨੇ ਗਵਾਹੀ ਦਿੱਤੀ ਹੋਈ ਹੈ beadbi ਵਾਲੇ ਕੇਸ 'ਚ। ਇਹਨੂੰ ਸਿੰਘ ਨੂੰ ਪੈਸਿਆਂ ਦੀ ਆਫਰ, ਧਮਕੀਆਂ, ਜੋ ਕੁਝ ਵੀ ਕਹਿਣ ਦਾ ਭਾਵ ਕਰ ਸਕਦੇ ਸੀ ਲੋਕ, ਉਹ ਲੋਕ ਜਿਹੜੇ ਉਹਨਾਂ ਦੇ ਵਿਰੁੱਧ ਇਹਨਾਂ ਨੇ ਗਵਾਹੀ ਦਿੱਤੀ ਹੋਈ ਹੈ ਮੱਲੇਕੇ ਸਾਹਿਬ ਨੇ, ਉਹ ਸਾਰਾ ਕੁਝ ਉਹ ਕਰ ਚੁੱਕੇ ਨੇ। ਪਰ ਇਹ ਸਿੰਘ ਡਟਿਆ ਹੋਇਆ, ਕੱਲਾ ਡਟਿਆ ਹੋਇਆ, ਹਜੇ ਤੱਕ ਜਿਹੜਾ ਵਾ ਆਪਣੇ ਸਟੈਂਡ ਤੇ ਆ। ਇਹ ਹੈ ਸਤਿਕਾਰ ਗੁਰੂ ਦਾ, ਇਹ ਹੈ ਮਹਾਰਾਜ ਦੇ ਵਾਸਤੇ ਮਨ ਦੇ ਵਿੱਚ ਪ੍ਰੇਮ ਕਿ ਬੰਦਾ ਇੰਨਾ ਕੁਝ ਹੋਣੇ ਤੇ ਪੈਸੇ ਕਿਹਨੂੰ ਨਹੀਂ ਚੰਗੇ ਲੱਗਦੇ ਅੱਜ ਕੱਲ। ਇੱਥੇ ਤਾਂ ਮੈਂ ਚੰਗੇ ਭਲੇ ਵੇਖਦੇ ਵੇਖ ਲਏ ਨੇ, ਇੰਨੇ ਕੁ ਸਮੇਂ ਦੇ ਵਿੱਚ ਇੰਨਾ ਕੁ ਤਜਰਬਾ ਹੋ ਗਿਆ ਤੇ ਅੱਖਾਂ ਦੇਖ ਲਿਆ ਵੀ ਮਲੇਕੇ ਸਾਹਿਬ ਅਸੀਂ ਇਦਾਂ ਦੇ ਬੰਦੇ ਵੇਖ ਲਏ ਜਿਹੜੇ ਸੌਦਾ ਹੀ ਕਰ ਲੈਂਦੇ ਆ ਗੁਰੂ ਸਾਹਿਬ ਦਾ ਜਦੋਂ ਕੋਈ ਇਦਾਂ ਦਾ ਮਸਲਾ ਆਉਂਦਾ। ਤੁਸੀਂ ਸਮਝ ਸਕਦੇ ਹੋ ਸਾਰੇ ਤੁਸੀਂ, ਮੈਨੂੰ ਲੱਗਦਾ ਵੀ ਨਿਆਣੇ ਤਾਂ ਹੈ ਨਹੀਂ, ਤੁਹਾਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ। ਵੈਸੇ ਤੁਹਾਡੇ ਤੱਕ ਸਾਰੀਆਂ ਗੱਲਾਂ ਪਹੁੰਚ ਜਾਂਦੀਆਂ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਰੋਹ ਵਿਚਾਰ, ਆਪਾਂ ਉਸ ਵਿਸ਼ੇ 'ਚ ਨਹੀਂ ਪੈਂਦੇ। ਹੁਣ ਗੱਲ ਇੱਥੇ ਵੀ ਘਰਾਂ ਦੇ ਵਿੱਚ ਜਿਹੜੇ ਅਸੀਂ ਪ੍ਰਕਾਸ਼ ਕੀਤੇ ਹੋਏ ਨੇ ਮਹਾਰਾਜ ਦੇ, ਸਾਨੂੰ ਕੀ ਲੋੜ ਆ? ਅੰਮ੍ਰਿਤਸਰ ਦੀ ਹੀ ਜੇ ਮੈਂ ਗੱਲ ਕਰਾਂ ਤੇ ਰਣਜੀਤ ਐਵਨਿਊ 'ਚ ਵੜ ਜਾਈਏ ਨਾ, ਤੇ ਜੇ ਮੰਨ ਲਓ ਰਣਜੀਤ ਐਵਨਿਊ ਦੇ ਵਿੱਚ ਸੱਠ ਪਰਸੈਂਟ ਸਿੱਖਾਂ ਦੇ ਘਰ ਨੇ ਤੇ ਤੀਹ ਪਰਸੈਂਟ ਲੋਕਾਂ ਨੇ ਘਰਾਂ 'ਚ ਪ੍ਰਕਾਸ਼ ਕੀਤੇ ਹੋਏ ਨੇ। ਇਹ ਨਹੀਂ ਮੈਂ ਕਹਿੰਦਾ ਵੀ ਕਈਆਂ ਨੇ ਬਹੁਤ ਸੋਹਣੇ ਤੇ ਸੁਚੱਜੇ ਢੰਗ ਨਾਲ ਮਹਾਰਾਜ ਦਾ ਪ੍ਰਕਾਸ਼ਮਾਨ ਨੇ, ਸੋਹਣਾ ਕਮਰਾ ਤਿਆਰ ਕੀਤਾ ਹੋਇਆ ਵਾ, ਸੱਚਖੰਡ ਬਣਾਇਆ ਹੋਇਆ ਵਾ, ਪਰ ਮਸਲਾ ਕੀ ਆ ਜਾਂਦਾ ਵਾ ਵੀ ਘਰਾਂ 'ਚ ਪ੍ਰਕਾਸ਼ ਕੀਤੇ ਹੋਏ ਨੇ ਇਹ ਦਿਖਾਉਣ ਲਈ ਵੀ ਅਸੀਂ ਬੜੇ ਵੱਡੇ ਸਿੱਖ ਹਾਂ। ਨਾ ਤਾਂ ਕੋਈ ਸਹਿਜ ਪਾਠ ਕਰਦਾ ਉੱਥੇ, ਨਾ ਕੋਈ ਸਵੇਰੇ ਸ਼ਾਮ ਨਿਤਨੇਮ ਕਰਦਾ, ਗ੍ਰੰਥੀ ਰੱਖੇ ਨੇ ਤਨਖਾਹਾਂ ਦੇ ਚਾਰ ਚਾਰ ਪੰਜ ਪੰਜ ਹਜ਼ਾਰ ਤੇ, ਜਿਹੜੇ ਆਉਂਦੇ ਆ ਸਿਰਫ ਸਵੇਰੇ ਪ੍ਰਕਾਸ਼ ਕਰਕੇ ਸ਼ਾਮ ਨੂੰ ਸੁਖਾਸਨ ਕਰ ਜਾਂਦੇ। ਬਹੁਤਾਂਤ ਘਰਾਂ 'ਚ ਤਾਂ ਗ੍ਰੰਥੀ ਨਹੀਂ ਰੱਖੇ ਹੋਏ। ਤੇ ਬਹੁਤਾਂਤ ਘਰਾਂ ਦੇ ਵਿੱਚ ਸਤਿਕਾਰ ਦੀ ਜੇ ਗੱਲ ਕਰੀਏ ਤੇ ਬਿਲਕੁਲ ਹੀ ਨਹੀਂ ਹੈਗਾ ਮਹਾਰਾਜ ਦਾ। ਬਹੁਤ ਥਾਵਾਂ ਦੇ ਉੱਤੇ ਅਸੀਂ ਗਏ ਆ, ਸਾਡੇ ਕੋਲ ਸੇਵਾਵਾਂ ਮਹਾਰਾਜ ਨੇ ਲਈਆਂ ਆਪ ਆਵਾਜ਼ ਮਾਰ ਕੇ, ਤੇ ਉੱਥੇ ਜਾ ਕੇ ਜਦੋਂ ਚੈੱਕ ਕੀਤਾ ਤੇ ਸਾਡੇ ਕੋਲ ਤਾਂ ਜਰ ਨਹੀਂ ਹੋਇਆ, ਕਿਉਂਕਿ ਇਦਾਂ ਦੀ beadbi ਜਿਹੜੀ ਆ ਉਹ ਹੋ ਰਹੀ ਆ। ਸੋ ਬੇਨਤੀ ਇਹ ਆ ਵੀ ਜਦੋਂ ਸਾਡੇ ਆਲੇ ਦੁਆਲੇ ਇੰਨੇ ਗੁਰੂ ਘਰ ਹੈਗੇ ਨੇ, ਅੱਜ ਤਾਂ ਅੱਜ ਕੱਲ੍ਹ ਤਾਂ ਹਰ ਥਾਂ ਦੇ ਮੋੜ ਦੇ ਉੱਤੇ ਸਾਡੇ ਗੁਰੂ ਸਾਹਿਬ ਦੀ ਕਿਰਪਾ ਗੁਰੂ ਘਰ ਹੈਗੇ ਨੇ। ਹੁਣ ਤਾਂ ਕੋਈ ਏਡਾ ਮਸਲਾ ਹੀ ਨਹੀਂ ਹੈਗਾ ਵੀ ਗੁਰੂ ਘਰ ਨਹੀਂ ਹੈ ਨੇੜੇ ਤੇੜੇ ਸਾਡੇ ਕੋਈ। ਤੇ ਜੇ ਸਾਡੇ 'ਚ ਮਨ 'ਚ ਗੁਰੂ ਸਾਹਿਬ ਪ੍ਰਤੀ ਪ੍ਰੇਮ ਆ, ਸਤਿਕਾਰ ਹੈ ਗੁਰੂ ਸਾਹਿਬ ਦਾ, ਸ਼ਰਧਾ ਵਾ ਸਾਡੇ ਮਨ 'ਚ, ਤੇ ਫਿਰ ਸਾਨੂੰ ਗੁਰੂ ਘਰ ਜਾਣ 'ਚ ਕੀ ਦਿੱਕਤ ਆ? ਹਾਂ, ਆ ਗਈ ਅਗਲੇ ਬੰਨੇ ਗੱਲ ਵੀ ਸਹਿਜ ਪਾਠ ਕਰਦੇ ਹਾਂ ਜੀ ਅਸੀਂ, ਅਸੀਂ ਤਾਂ ਪ੍ਰਕਾਸ਼ਮਾਨ ਕੀਤੇ ਹੋਏ ਨੇ ਮਹਾਰਾਜ। ਉਹਦੇ ਵਾਸਤੇ ਸਾਡੇ ਕੋਲ ਪੋਥੀਆਂ ਹੈਗੀਆਂ ਨੇ, ਸੈਂਚੀਆਂ ਹੈਗੀਆਂ ਨੇ, ਉਹਦੇ ਵਾਸਤੇ ਤੁਸੀਂ ਕਮਰਾ ਬਣਾਓ ਸੋਹਣਾ ਸੁਚੱਜੇ ਢੰਗ ਦੇ ਨਾਲ, ਉੱਥੇ ਪੋਥੀ ਸਾਹਿਬ ਰੱਖੋ, ਨਿਤਨੇਮ ਦੇ ਗੁਟਕਾ ਸਾਹਿਬ ਰੱਖੋ, ਉੱਥੇ ਵਿਛਾਈ ਕਰੋ, ਉੱਥੇ ਬਹਿ ਕੇ ਸਹਿਜ ਪਾਠ ਕਰੋ। ਕਰਦੇ ਨੇ ਸਾਡੇ ਨਾਲ, ਮੇਰੇ ਨਾਲ ਸਿੰਘ ਹਰਜੋਤ ਸਿੰਘ ਸੇਵਾ ਕਰਦਾ, ਤੁਸੀਂ ਦੇਖਿਆ ਹੋਊਗਾ ਲੰਮਾ ਜਿਹਾ ਨੌਜਵਾਨ ਆ, ਉਹ ਸਿੰਘ ਸੇਵਾ ਕਰਦਾ, ਤੇ ਉਹ ਉਹ ਉਹਦੇ ਘਰੇ ਉਹ ਮਾਤਾ ਜੀ ਉਹਦੇ ਸਹਿਜ ਪਾਠ ਕਰਦੇ ਰਹਿੰਦੇ, ਨਿਰੰਤਰ ਚੱਲਦਾ ਰਹਿੰਦਾ ਸਹਿਜ ਪਾਠ ਉਹਨਾਂ ਦੇ ਘਰ ਦੇ ਵਿੱਚ। ਉਹਨਾਂ ਨੇ ਇੱਕ ਛੋਟਾ ਜਿਹਾ ਕਮਰਾ ਤਿਆਰ ਕੀਤਾ ਹੋਇਆ ਬੜਾ ਸੋਹਣਾ, ਤੇ ਉੱਥੇ ਸਿਰਫ ਸੈਂਚੀਆਂ ਪ੍ਰਕਾਸ਼ ਕੀਤੀਆਂ ਨੇ, ਸੈਂਚੀਆਂ ਮਹਾਰਾਜ ਦੀਆਂ ਸੁਸ਼ੋਭਿਤ ਕੀਤੀਆਂ ਨੇ, ਉਹਦੇ ਤੋਂ ਉਹ ਮਾਤਾ ਜੀ ਸਹਿਜ ਪਾਠ ਕਰਦੇ ਰਹਿੰਦੇ ਨੇ। ਸੋ ਠੀਕ ਹੈ ਨਾ, ਓਕੇ।
ਸਾਨੂੰ ਇਸ ਵੈਸੇ ਤਾਂ ਬਾਣੀ ਸਤਿਕਾਰਯੋਗ ਆ ਨਾ, ਬਾਣੀ ਤਾਂ ਇੱਕ ਪੱਤੇ ਤੇ ਵੀ ਲਿਖੀ ਹੋਵੇ ਸਤਿਕਾਰਯੋਗ, ਪੂਜਣਯੋਗ ਹੋ ਜਾਂਦੀ ਆ। ਪਰ ਮਸਲਾ ਇੱਥੇ ਇਹ ਆ ਵੀ ਸਾਡੇ ਵਾਲੇ ਲੋਕ ਜਿਹੜੇ ਨੇ ਆਪਣੇ ਆਪ ਨੂੰ ਬੜਾ ਵੱਡਾ ਸਿੱਖ ਕਮਾਉਣ ਦੇ ਚੱਕਰ ਦੇ ਵਿੱਚ ਵੀ ਅਸੀਂ ਬੜਾ ਵੱਡੇ ਸਿੱਖ ਹਾਂ, ਅਸੀਂ ਮਹਾਰਾਜ। ਇਹ ਸੱਚ ਆ, ਇਹ ਜਿਹੜੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਨਾ ਵੀ ਘਰਾਂ 'ਚ ਪ੍ਰਕਾਸ਼ ਕਰਕੇ ਲੋਕ ਇਹ ਦਰਸਾਉਣਾ ਚਾਹੁੰਦੇ ਆ ਵੀ ਅਸੀਂ ਬੜਾ ਵੱਡਾ, ਅਸੀਂ ਬੜੇ ਵੱਡੇ ਸਿੱਖ ਹਾਂ, ਸਾਨੂੰ ਬੜਾ ਪ੍ਰੇਮ ਆ ਗੁਰੂ ਨਾਲ। ਬਹੁਤਾਂਤ ਲੋਕਾਂ ਦੀ ਮੈਂਟੈਲਿਟੀ ਇਦਾਂ ਦੀ ਆ, ਪਰ ਸਤਿਕਾਰ ਨਹੀਂ ਹੈ ਗੁਰੂ ਸਾਹਿਬ ਦਾ ਬਿਲਕੁਲ ਵੀ। ਕਿਉਂਕਿ ਇੱਕ ਸੁਣੀ ਸੁਣਾਈ ਗੱਲ ਹੁੰਦੀ ਆ, ਅੱਖੀਂ ਵੇਖਣ ਦੀ ਗੱਲ ਹੁੰਦੀ ਆ। ਅਸੀਂ ਅੱਖੀਂ ਦੇਖਦੇ ਆ, ਸਾਡੇ ਕੋਲ ਤਾਂ ਹੁਣ ਵੀ ਕਾਰਵਾਈਆਂ ਜਿਹੜੀਆਂ ਨੇ ਆਉਂਦੀਆਂ ਰਹਿੰਦੀਆਂ ਨੇ, ਤੇ ਜਦੋਂ ਅਸੀਂ ਜਾਂਦੇ ਆ ਦੇਖਦੇ ਆ ਜਾ ਕੇ ਘਰਾਂ ਦੇ ਵਿੱਚ ਸ਼ਰਾਬਾਂ ਦੇ ਦੌਰ ਚੱਲਦੇ ਨੇ, ਨਾਚ ਗਾਣੇ ਚੱਲਦੇ ਨੇ, ਸਭ ਕੁਝ ਉੱਥੇ ਉਹ ਕੰਮ ਹੁੰਦੇ ਨੇ ਜਿਹੜੇ ਅਹ ਪੱਬਾਂ ਕਲੱਬਾਂ ਵਰਗੇ ਸਿਸਟਮ ਹਾਲਾਤ ਬਣੇ ਹੋਏ ਨੇ ਘਰਾਂ 'ਚ, ਕਈਆਂ ਦੇ ਬਾਂਹ ਦੇ ਪ੍ਰਕਾਸ਼ ਕੀਤੇ ਹੋਏ ਨੇ, ਦਾਰੂਆਂ ਦੇ ਦੌਰ ਚੱਲਦੇ ਨੇ ਰੋਜ਼ ਘਰਾਂ ਦੇ ਵਿੱਚ। ਫਿਰ ਅੱਛਾ ਹੋਰ ਸਭ ਤੋਂ ਵੱਡੀ ਗੱਲ ਆਖੇ ਜੀ ਅਸੀਂ ਨਾ ਵੀਹ ਸਾਲ ਤੋਂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਵਾ, ਤੇ ਵੀਹ ਸਾਲ ਦਾ ਪ੍ਰਕਾਸ਼ ਕੀਤਾ ਹੈ, ਤੇ ਪੁੱਛੀਏ ਵੀ ਸਾਰੇ ਪਰਿਵਾਰ 'ਚ ਅੰਮ੍ਰਿਤਧਾਰੀ ਕਿੰਨੇ ਨੇ, ਇੱਕ ਵੀ ਨਹੀਂ ਹੈ। ਈਵਨ ਜਿਹੜੀ ਕਈ ਵਾਰੀ ਬਹੁਤਾਂ ਤੇ ਮਾਈਆਂ ਨੇ ਬੀਬੀਆਂ ਨੇ ਸਾਡੇ ਨੇ ਪ੍ਰਕਾਸ਼ ਕੀਤੇ ਨੇ, ਤੇ ਜਦੋਂ ਉਹਨਾਂ ਮਾਈਆਂ ਬੀਬੀ ਨੂੰ ਸਵਾਲ ਕਰਦੇ ਵੀ ਬੀਬੀ ਕਿੰਨੀ ਉਮਰ ਹੋ ਗਈ, ਪੰਜਾਹ ਸਾਲ ਹੋ ਗਈ, ਪ੍ਰਕਾਸ਼ ਹੋਏ ਨੂੰ ਵੀਹ ਸਾਲ ਹੋ ਗਏ, ਤੇ ਮਤਲਬ ਜਦੋਂ ਕਹਿੰਦੀ ਮੈਂ ਸਹੁਰਾ ਘਰ ਚ ਆਈ ਹਾਂ, ਅਸੀਂ ਉਦੋਂ ਦਾ ਪ੍ਰਕਾਸ਼ ਕੀਤਾ ਹੋਇਆ। ਅੱਛਾ ਠੀਕ ਹੈ ਜੀ, ਚਲੋ ਵਧੀਆ ਗੱਲ ਆ। ਤੇ ਅੰਮ੍ਰਿਤ ਛਕ ਲਿਆ? ਨਹੀਂ ਜੀ ਅੰਮ੍ਰਿਤ ਨਹੀਂ ਛਕਿਆ। ਕਿਉਂ ਨਹੀਂ ਛਕਿਆ? ਬਸ ਨਹੀਂ ਛਕਿਆ ਜੀ, ਲੋੜ ਹੀ ਕੀ ਆ, ਬਾਣੀ ਪੜ੍ਹੀ ਜਾਂਦੇ। ਮਤਲਬ ਗੁਰੂ ਨੂੰ ਤਾਂ ਗੁਰੂ ਸਾਹਿਬ ਨੂੰ ਪ੍ਰਕਾਸ਼ ਤਾਂ ਕਰ ਲਿਆ ਘਰੇ, ਤੇ ਉਹਦੀ ਮੰਨੀ ਤਾਂ ਹੈ ਨਹੀਂ। ਜਿਹੜੀ ਸਾਡੀ ਮਰਿਆਦਾ ਵਾ, ਰਹਿਤ ਮਰਿਆਦਾ ਵਾ, ਜੋ ਸਾਨੂੰ ਹੁਕਮ ਆ ਗੁਰੂ ਦਾ, ਉਹ ਤਾਂ ਕੀਤਾ ਹੀ ਨਹੀਂ। ਫਿਰ ਪ੍ਰਕਾਸ਼ ਕਰਨ ਦਾ ਕੀ ਮਤਲਬ ਹੋਇਆ ਸਾਡਾ? ਫਿਰ ਬਾਣੀ ਕਾਹਦੀ ਪੜ੍ਹਦੇ ਹਾਂ ਅਸੀਂ? ਸੋ ਕਹਿਣ ਦਾ ਵਿਚਾਰ ਰਹੋ ਵਿਚਾਰ ਜਿਹੜਾ ਮੇਰਾ ਕਹਿਣ ਦਾ ਮਕਸਦ ਆ ਉਹ ਤੁਹਾਨੂੰ ਸੰਗਤ ਨੂੰ ਉਹ ਇਹ ਆ ਹਾਂਜੀ, ਮਾਫੀ ਚਾਹੁੰਦਾ ਜੀ, ਮੈਨੂੰ ਲੱਗਦਾ ਕਿ ਸ਼ਾਇਦ ਨੈਟਵਰਕ 'ਚ ਪ੍ਰੋਬਲਮ ਹੋ ਗਈ ਸੀਗੀ, ਤੇ ਜੇ ਤਾਂ ਜੁੜੇ ਹੋਏ ਆ live ਨਾਲ ਤਾਂ ਚੜ੍ਹਦੀ ਕਲਾ। ਬਸ ਜਿਹੜੀ ਬੇਨਤੀ ਕਰਨੀ ਹੈ ਵੀ ਘਰਾਂ ਦੇ ਵਿੱਚ ਸਾਡਾ ਜਿਹੜਾ ਪ੍ਰਕਾਸ਼ ਕਰਨ ਦਾ ਮਕਸਦ ਹੈ ਉਹ ਮੈਨੂੰ ਸਮਝ ਨਹੀਂ ਆਉਂਦਾ ਵੀ ਅਸੀਂ ਘਰਾਂ ਦੇ ਵਿੱਚ ਪ੍ਰਕਾਸ਼ ਕਰਕੇ ਕੀ ਦਰਸਾਉਣਾ ਚਾਹੁੰਦੇ ਹਾਂ। ਜੇ ਅਸੀਂ ਪ੍ਰਕਾਸ਼ਮਾਨ ਕਰਨਾ ਗੁਰੂ ਸਾਹਿਬ ਨੂੰ, ਫਿਰ ਭਾਈ ਘੱਟੋ ਘੱਟ ਗੁਰੂ ਸਾਹਿਬ ਦਾ ਸਤਿਕਾਰ ਜਿਹੜਾ ਉਹ ਪੂਰਾ ਹੋਵੇ। ਮੈਂ ਨਹੀਂ ਕਹਿੰਦਾ ਕਿ ਪ੍ਰਕਾਸ਼ ਨਾ ਹੋਣ, ਉਹ ਜਦ ਕਰਨ ਪ੍ਰਕਾਸ਼ ਕੋਈ ਗੱਲ ਨਹੀਂ, ਕੋਈ ਇਸ਼ੂ ਨਹੀਂ। ਜੇ ਪ੍ਰਕਾਸ਼ ਕਰਕੇ ਉਹਨਾਂ ਦੇ ਮਨ ਮਤਲਬ ਉਹਨਾਂ ਦੇ ਮਨ ਸਤਿਕਾਰ ਆ ਗੁਰੂ ਸਾਹਿਬ ਦਾ, ਉਹ ਬਾਣੀ ਪੜ੍ਹਨਾ ਚਾਹੁੰਦੇ, ਦਰਸ਼ਨ ਕਰਨਾ ਚਾਹੁੰਦੇ ਗੁਰੂ ਸਾਹਿਬ ਦੇ, ਵਧੀਆ ਗੱਲ ਆ। ਪਰ ਯਾਰ ਘੱਟੋ ਘੱਟ ਸਤਿਕਾਰ ਤਾਂ ਹੋਵੇ ਨਾ ਗੁਰੂ ਸਾਹਿਬ ਦਾ। ਹੁਣ ਇੱਥੇ ਸਾਡੇ ਕੋਲ ਕੁਝ ਦਿਨ ਪਹਿਲਾਂ ਕੰਪਲੇਂਟ ਆਈ ਹੈ ਵੀ ਇੱਕ ਗ੍ਰੰਥੀ ਸਿੰਘ ਆ ਤੇ ਉਹਨੇ ਘਰ ਦੇ ਵਿੱਚ ਗੁਰੂ ਘਰ ਬਣਾਇਆ ਹੋਇਆ ਵਾ, ਤੇ ਪਰ ਉਹ ਕਰਦਾ ਕੀ ਆ ਵੀ ਨਕਲੀ ਵਿਆਹ ਕਰਦਾ। ਜਿਹੜੀਆਂ ਲਵ ਮੈਰਿਜਾਂ ਹੁੰਦੀਆਂ ਤੇ ਲਵ ਮੈਰਿਜਾਂ ਵਾਸਤੇ ਲਾਵਾਂ ਫੇਰੇ ਹੁੰਦੇ ਨੇ ਜਿਹੜੇ, ਹੁਣ ਉਹ ਬੰਦਾ ਉਹ ਕਰਦਾ। ਪਹਿਲਾਂ ਵੀ ਉਹਦੇ ਤੇ ਕਾਰਵਾਈ ਕੀਤੀ ਸੀ ਉਦੋਂ ਉਦੋਂ ਗੁਰੂ ਸਾਹਿਬ ਜੀ ਨੂੰ ਚਲੋ ਸੁਖ ਪ੍ਰਕਾਸ਼ਮਾਨ ਉੱਥੇ ਸੁਭਾਏਮਾਨ ਕਰਤਾ ਸੀ ਅਸੀਂ ਨੇੜੇ ਦੇ ਗੁਰੂ ਘਰ ਦੇ ਵਿੱਚ, ਇੱਥੇ ਅੰਮ੍ਰਿਤਸਰ ਦੀ ਇਹ ਗੱਲ ਆ। ਤੇ ਉਦੋਂ ਚਲੋ ਉਦੋਂ ਉੱਥੇ ਅਸੀਂ ਪਰਚਾ ਨਹੀਂ ਕਰਾਇਆ ਕਿਉਂਕਿ ਉਹਦਾ ਬੇਟਾ ਜਿਹੜਾ ਸੀ ਉਹ ਚੜ੍ਹਾਈ ਕਰ ਗਿਆ ਸੀਗਾ ਉਹ ਉਸੇ ਇੰਸੀਡੈਂਟ ਦੇ ਵਿੱਚ ਜਦੋਂ ਅਸੀਂ ਮਤਲਬ ਗੁਰੂ ਸਾਹਿਬ ਨੂੰ ਉੱਥੇ ਸੁਭਾਇਮਾਨ ਕਰਤਾ ਤੇ ਅਸੀਂ ਨੈਕਸਟ ਡੇ ਉੱਥੇ ਕਾਰਵਾਈ ਕਰਾਉਣੀ ਸੀਗੀ, ਪਰ ਉਹ ਰਾਤ ਉਹਦਾ ਮੁੰਡਾ ਜਿਹੜਾ ਚੜ੍ਹਾਈ ਕਰ ਗਿਆ, ਬਿਮਾਰ ਸੀਗਾ। ਅਸੀਂ ਚਲੋ ਉਦੋਂ ਤੇ ਕਾਰਵਾਈ ਨਹੀਂ ਕਰਾਈ, ਪਰ ਛੱਡਤਾ ਇਹ ਕਹਿ ਕੇ ਵੀ ਚਲੋ ਭਾਈ ਤੂੰ ਗਾਂਹ ਨਾ ਕਰੀ। ਪਰ ਸਾਨੂੰ ਹੁਣ ਪਤਾ ਲੱਗਿਆ ਕਿ ਉਹਨੇ ਫੇਰ ਦੁਬਾਰਾ ਪ੍ਰਕਾਸ਼ ਕਰ ਲਿਆ ਘਰ ਦੇ ਵਿੱਚ। ਪਹਿਲੀ ਗੱਲ ਤਾਂ ਸਰੂਪ ਕਿੱਥੋਂ ਲੈ ਆਉਂਦੇ ਨੇ ਮਹਾਰਾਜ ਦੇ ਲੋਕ? ਇਹਨਾਂ ਲੋਕਾਂ ਨੂੰ ਸਰੂਪ ਕੌਣ ਦੇ ਦਿੰਦਾ? ਜਾਂ ਐਸਜੀਪੀਸੀ ਸਰੂਪ ਦੇ ਦਿੰਦੀ ਹੈ ਗੁਰੂ ਘਰ ਦੇ ਵਾਸਤੇ ਮੰਨ ਲਓ, ਜਾਂ ਕਿਸੇ ਵਾਸਤੇ ਵੀ, ਕੀ ਉਹ ਜਾਂਚ ਪੜਤਾਲ ਨਹੀਂ ਕਰਦੇ? ਬਹੁਤ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ, ਬੜੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਸਮਝਣੀਆਂ ਪੈਣੀਆਂ ਨੇ। ਅਸੀਂ beadbi ਦੀ ਗੱਲ ਕਰਦੇ ਹਾਂ ਤੇ ਸਭ ਤੋਂ ਵੱਡੀ beadbi ਅਸੀਂ ਆਪ ਕਰ ਰਹੇ ਹਾਂ, ਘਰਾਂ ਦੇ ਵਿੱਚ ਪ੍ਰਕਾਸ਼ ਕਰਕੇ, ਆਪਣੀਆਂ ਨਿੱਜੀ ਜਾਇਦਾਦਾਂ 'ਚ, ਦੁਕਾਨਾਂ 'ਚ ਪ੍ਰਕਾਸ਼ ਕਰਕੇ। ਕਰੋ ਪ੍ਰਕਾਸ਼, ਵਧੀਆ ਗੱਲ ਆ, ਗੁਰੂ ਸਾਹਿਬ ਦਾ ਪ੍ਰਕਾਸ਼ਮਾਨ ਹੋਣਾ ਕੋਈ ਮਾੜੀ ਗੱਲ ਨਹੀਂ, ਪਾਪ ਨਹੀਂ ਹੈ। ਪਰ ਜੇ ਸਤਿਕਾਰ ਹੀ ਨਹੀਂ ਹੈ ਸਾਡੇ ਮਨਾਂ 'ਚ ਗੁਰੂ ਸਾਹਿਬ ਦਾ, ਵੀ ਅਸੀਂ ਸਵੇਰੇ ਬਸ ਕਰਕੇ ਫਾਰਮੈਲਿਟੀ ਜੰਦਾ ਮਾਰ ਦਿੰਦੇ ਆ ਮੁੜ ਕੇ, ਹਨਾ, ਕੋਈ ਬਾਣੀ ਨਹੀਂ ਪੜ੍ਹਦੇ, ਕੋਈ ਨਿਤਨੇਮ ਨਹੀਂ ਕਰਦੇ, ਕੋਈ ਪਾਠ ਨਹੀਂ ਕਰਦੇ, ਤੇ ਸਿਰਫ ਇਹ ਦਰਸਾਉਣ ਵਾਸਤੇ ਵੀ ਅਸੀਂ ਘਰਾਂ 'ਚ ਪ੍ਰਕਾਸ਼ ਕਰਕੇ ਵੀ ਬੜੇ ਵੱਡੇ ਸਿੱਖ ਹਾਂ, ਤਾਂ ਫਿਰ ਤਾਂ ਬੜੀ ਸਾਡੇ ਵਾਸਤੇ ਮਾੜੀ ਗੱਲ ਆ। ਸਾਨੂੰ ਇਹ ਮੈਂਟੈਲਿਟੀ ਚੇਂਜ ਕਰਨੀ ਚਾਹੀਦੀ ਆ ਤੇ ਸਤਿਕਾਰ ਜਿਹੜਾ ਵਾ ਉਹ ਗੁਰੂ ਸਾਹਿਬ ਦਾ ਬਹਾਲ ਕਰਨਾ ਚਾਹੀਦਾ। ਜਿਹੜੀ ਸਾਡੇ ਵੱਲੋਂ ਬੇਨਤੀ ਆ ਵੀ ਕਿਸੇ ਨੂੰ ਵੀ ਪਤਾ ਲੱਗਦਾ ਕਿਤੇ ਵੀ ਪ੍ਰਕਾਸ਼ ਆ ਮਹਾਰਾਜ ਦਾ ਸਤਿਕਾਰ ਨਹੀਂ ਹੋ ਰਿਹਾ, ਸਾਡੇ ਨਾਲ ਸੰਪਰਕ ਕਰੋ। ਸਾਡੇ ਕੋਲੋਂ ਜਿੰਨੀ ਕੁ ਮਹਾਰਾਜ ਜਿਵੇਂ ਸੇਵਾਵਾਂ ਲੈਂਦੇ ਨੇ, ਲੈਣ ਅੱਗੇ ਵੀ ਲੈ ਰਹੇ ਨੇ, ਲੈਣਗੇ। ਤੇ ਉਹਦੇ ਵਾਸਤੇ ਜ਼ਰੂਰੀ ਬੇਨਤੀ ਜਿਹੜੀ ਤੁਹਾਨੂੰ ਇਹ ਮੇਨ ਇਹ ਕਰ ਰਹੇ ਹਾਂ ਵੀ ਸਾਨੂੰ ਜ਼ਰੂਰ ਪਤਾ ਦੱਸਿਓ, ਦੱਸੋ ਕਿਤੇ ਵੀ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਨਹੀਂ ਹੈਗਾ, ਤੇ ਜੇ ਕਿਤੇ ਵੀ ਇਦਾਂ ਦੇ ਲੋਕ ਜਿਨ੍ਹਾਂ ਨੇ ਪ੍ਰਕਾਸ਼ ਕਰਕੇ ਤੇ ਪੈਸਾ ਕਮਾਉਣ ਦਾ ਧੰਦਾ ਬਣਾ ਬਣਾਇਆ ਹੋਇਆ ਵਾ, ਜਰੀਆ ਬਣਾਇਆ ਹੋਇਆ ਵਾ, ਤੇ ਉਹ ਵੀ ਸਾਨੂੰ ਜ਼ਰੂਰ ਦੱਸਿਓ ਸੰਪਰਕ ਕਰਕੇ, ਤਾਂ ਕਿ ਮਹਾਰਾਜ ਗਾੜੀ ਅਰਦਾਸ ਬੇਨਤੀ ਕਰਕੇ ਜਿਹੜੀ ਸੇਵਾ ਮਹਾਰਾਜ ਸਾਡੇ ਕੋਲ ਲੈਣਗੇ ਉਹ ਅਸੀਂ ਕਰਾਂਗੇ। ਧੰਨਵਾਦ ਤੁਹਾਡਾ ਸਾਰਿਆਂ ਜੁੜਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਭਾਈ parmjit singh akali ਨੇ ਜੋ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਇਸ ਮਾਮਲੇ ਨੂੰ ਲੈ ਕੇ ਜੋ ਵੀ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਦੇ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।